ਲੁਧਿਆਣਾ ਵਿਖੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਅਹਿਮ ਮੀਟਿੰਗ ਹੋਈ, ਜਿਸ ਵਿੱਚ ਭਾਰਤ ਅਮਰੀਕਾ ਵਿਚਾਲੇ ਹੋ ਰਹੇ ਵਪਾਰ ਸਮਝੌਤੇ ਉੱਤੇ ਰੋਸ ਜਤਾਇਆ ਗਿਆ। ਪੇਸ਼ ਹੈ ਲੁਧਿਆਣਾ ਤੋਂ ਗੁਰਦੇਵ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕਿਹੜੀਆਂ ਕਿਹੜੀਆਂ ਵਿਚਾਰਾਂ ਜਿਹੜੀਆਂ ਕੀਤੀਆਂ ਗਈਆਂ ਅੱਜ, ਜਿਹੜੀ ਆ ਮਹੀਨਾ ਬਾਅਦ ਮੀਟਿੰਗ ਜਿਹੜੀ?
ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮਹੀਨਾਵਾਰ ਮੀਟਿੰਗ ਲੁਧਿਆਣੇ ਦੇ ਵਿੱਚ ਹੋਈ ਆ। ਉਹਦੇ ਤੇ ਜਿਹੜਾ ਕੇਂਦਰ ਕਹਿ ਲਓ, ਮੋਦੀ ਸਰਕਾਰ ਕਹਿ ਲਓ, ਜਿਹੜੇ ਐਫ ਟੀ ਏ ਜਾਂ ਮੁਕਤ ਵਪਾਰ ਸਮਝੌਤਾ ਜਿਹੜਾ ਅਮਰੀਕਾ ਜਾਂ ਹੋਰ ਦੇਸ਼ਾਂ ਨਾਲ ਕਰਨ ਜਾ ਰਹੀ ਆ, ਉਹ ਬੜਾ ਗੋਲਮੋਲ ਰੱਖਿਆ ਗਿਆ, ਕਲੀਅਰ ਕੋਈ ਗੱਲ ਨਹੀਂ ਦੱਸ ਰਹੇ। ਉਹਦੇ 'ਚ ਸਾਡੇ ਨਾਲ ਪਹਿਲਾਂ ਇਹ ਵਾਅਦੇ ਕੀਤੇ ਗਏ ਸੀ ਵੀ ਕਿਸਾਨੀ ਸੈਕਟਰ ਨੂੰ, ਡੈਰੀ ਸੈਕਟਰ ਹੋਵੇ, ਜਿਹੜੇ ਕਿਸਾਨਾਂ ਨਾਲ ਸੰਬੰਧਿਤ ਸਹਾਇਕ ਧੰਦੇ ਆ, ਉਹਨਾਂ ਨੂੰ ਅਸੀਂ ਇਸ ਸਮਝੌਤੇ ਤੋਂ ਬਾਹਰ ਰੱਖਾਂਗੇ। ਪਰ ਜੋ ਸਾਨੂੰ ਪਤਾ ਲੱਗ ਰਿਹਾ ਵੀ ਜਿਹੜਾ ਅਮਰੀਕਾ ਉਹ ਉਹਦੀਆਂ ਚੀਜ਼ਾਂ ਜ਼ੀਰੋ ਪਰਸੈਂਟ ਟੈਕਸ ਤੇ ਆ ਰਹੀਆਂ, ਤੇ ਜਿਹੜੀਆਂ ਸਾਡੀਆਂ ਜਾਣੀਆਂ ਉਹ ਤੇ ਅਠਾਰਾਂ ਪਰਸੈਂਟ ਜਿਹੜਾ ਟੈਕਸ ਲੱਗੂਗਾ। ਜੇ ਉਹਨਾਂ ਦਾ ਦੁੱਧ ਆ ਜਾਂਦਾ, ਉਹਨਾਂ ਦੀਆਂ ਮੱਕੀ ਦੀਆਂ ਫਸਲਾਂ, ਪ੍ਰੋਸੈਸਡ ਫੂਡ ਆ ਜਾਂਦਾ, ਉਹਦੇ ਨਾਲ ਅਸੀਂ ਕੰਪੀਟ ਨਹੀਂ ਕਰ ਸਕਦੇ, ਕਿਉਂਕਿ ਜਿਹੜੀ ਭਾਰਤ ਆ ਜਾਂ ਇੰਡੀਆ ਜਿਹੜਾ ਸਾਡੇ ਕੋਲ ਜਿਹੜੀ ਲੈਂਡ ਹੋਲਡਿੰਗ ਆ, ਉਹ ਸੱਠ ਸੱਤਰ ਪਰਸੈਂਟ ਬੰਦਿਆਂ ਕੋਲ ਡੇਢ ਤੋਂ ਦੋ ਏਕੜ ਤੱਕ ਆ। ਜਿਹੜੀ ਅਮਰੀਕਾ ਦੇ ਵਿੱਚ ਲੈਂਡ ਹੋਲਡਿੰਗ ਆ, ਉਹ ਇੱਕ ਬੰਦੇ ਕੋਲ ਪੰਜ ਸੌ ਏਕੜ ਦੇ ਕਰੀਬ। ਉਹ ਵੱਡੀਆਂ ਸਬਸਿਡੀਆਂ ਉਸ ਦਿੰਦੀਆਂ ਨੇ ਆਪਦੇ ਕਿਸਾਨਾਂ ਨੂੰ, ਜੋ ਪੈਦਾ ਕਰਦੇ ਆ ਉਹਨਾਂ ਨੂੰ। ਪਰ ਸਾਨੂੰ ਇੱਥੇ ਸਰਕਾਰ ਛੇ ਹਜ਼ਾਰ ਰੁਪਈਆ ਹੀ ਕਹਿ ਕੇ ਕਹਿ ਦਿੰਦੀ ਹੈ ਕਿ ਇੱਕ ਵੱਡੀ ਸਬਸਿਡੀ ਦੇਤੀ ਸਾਲ ਦਾ, ਉਹਦੇ ਨਾਲ ਸੋਲਾਂ ਕਿ ਸਤਾਰਾਂ ਰੁਪਈਏ ਇੱਕ ਬੰਦੇ ਦੀ ਦਿਹਾੜੀ ਬਣਦੀ ਹੈ। ਅਸੀਂ ਉਹਨਾਂ ਨਾਲ ਕਿਵੇਂ ਕੰਪੀਟ ਕਰਾਂਗੇ? ਉਹਦੇ ਲਈ ਵੱਡੇ ਫਿਕਰ ਲਈ ਅਸੀਂ ਐਸਕੇਐਮ ਬਾਕੀ ਜਥੇਬੰਦੀਆਂ ਵੀ ਰਲ ਕੇ ਬਾਰਾਂ ਤਰੀਕ ਨੂੰ ਜਿਵੇਂ ਟ੍ਰੇਡ ਸਾਰੀਆਂ ਜਥੇਬੰਦੀਆਂ ਕਰ ਰਹੀਆਂ ਨੇ, ਉੱਥੇ ਅਸੀਂ ਇਹ ਸਰਕਾਰ ਦੀਆਂ ਅਰਥੀਆਂ ਫੂਕਾਂਗੇ। ਬਾਈ ਤਰੀਕ ਨੂੰ ਅਸੀਂ ਜਿਹੜਾ ਜਿੰਨਾ ਜਿਹੜੇ ਇਹਨਾਂ ਦੇ ਭਾਜਪਾ ਦੇ ਮੰਤਰੀ ਆ ਜਾਂ ਜਿਹੜੀ ਆ ਸਰਕਾਰ ਆ ਪੰਜਾਬ ਸਰਕਾਰ ਉਹਦੇ ਮੰਤਰੀ, ਉਹਨਾਂ ਦੇ ਗੇਟ ਅੱਗੇ ਅਸੀਂ ਜਿਹੜੇ ਅਸੀਂ ਧਰਨੇ ਮੁਜ਼ਾਹਰੇ ਦੇਵਾਂਗੇ। ਦੂਸਰਾ, ਜਿਹੜੀ ਪੰਜਾਬ ਸਰਕਾਰ ਆ, ਉਹਨੇ ਵੀ ਪਿਛਲੇ ਦਿਨ ਸਾਡੇ ਕਿਸਾਨਾਂ ਦੇ ਜਿਹੜੀਆਂ ਆਪਦੀਆਂ ਮੰਗਾਂ ਦੇ ਖਾਤਰ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਤੇ ਇਹਨਾਂ ਨੇ ਲਾਠੀ ਚਾਰਜ ਕੀਤਾ ਸੀ, ਉਹਦੀ ਨਿੰਦਾ ਕਰਦੇ ਹਾਂ ਤੇ ਸਰਕਾਰ ਨੂੰ ਯਾਦ ਦਿਲਾਉਂਦੇ ਹਾਂ ਵੀ ਤੁਸੀਂ ਵੀ ਇਹੀ ਸਰਕਾਰ ਚੋਂ ਨਿਕਲੇ ਹੋਏ ਹੋ, ਤੁਸੀਂ ਵੀ ਇਹ ਮੁਜ਼ਾਹਰੇ ਕਰਦੇ ਰਹੇ ਹੋ, ਇਹੋ ਜਿਹੀਆਂ ਗੱਲਾਂ ਨਾ ਕਰੋ, ਨਹੀਂ ਤਾਂ ਆਉਣ ਵਾਲੀਆਂ ਦਿਨਾਂ 'ਚ ਤੁਸੀਂ ਵੀ ਪਿੰਡਾਂ 'ਚ ਆਉਣਾ, ਫਿਰ ਲੋਕਾਂ ਨੇ ਵੀ ਤੁਹਾਡੇ ਨਾਲ ਇਹੋ ਜਿਹਾ ਵਿਵਹਾਰ ਕਰਨਗੇ। ਦੂਸਰਾ, ਅਸੀਂ ਆਸ ਸੀ ਵੀ ਪ੍ਰਧਾਨ ਮੰਤਰੀ ਆਇਆ, ਪ੍ਰਧਾਨ ਮੰਤਰੀ ਨੇ ਸਾਨੂੰ ਕੁਛ ਨਹੀਂ ਦਿੱਤਾ। ਹੁਣ ਕਹਿੰਦੇ ਆ ਵੀ ਅਮਿਤ ਸ਼ਾਹ ਜੀ ਆ ਰਹੇ ਨੇ, ਚਲੋ ਉਹਨਾਂ ਨੂੰ ਵੀ ਦੇਖ ਲੈਂਦੇ ਹਾਂ ਵੀ ਉਹ ਸਾਨੂੰ ਜਾਂ ਪੰਜਾਬ ਨੂੰ ਕੀ ਦੇ ਕੇ ਜਾਂਦੇ ਨੇ। ਤੇ ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਹਾਂ, ਜਿੱਥੇ ਇਹਨਾਂ ਨੇ ਸਰਕਾਰ ਬਣਾਈ ਸੀ ਸਾਡੇ ਨਾਲ ਵਾਅਦੇ ਕਰਕੇ ਬਈ ਅਸੀਂ ਸਾਰੇ ਜਿਹੜੇ ਕਿਸਾਨੀ ਦੇ ਸਾਰੇ ਕਰਜ਼ੇ ਮਾਫ ਕਰਾਂਗੇ, ਉਹ ਸਾਡੇ ਕਰਜ਼ੇ ਜਿਉਂ ਦੇ ਤਿਉਂ ਨੇ। ਐਮਐਸਪੀ ਦਵਾਂਗੇ ਸਵਾਮੀਨਾਥਨ ਮੁਤਾਬਕ ਸੀ ਟੂ ਪਲੱਸ ਪੰਜਾਹ ਪਰਸੈਂਟ, ਉਹ ਸਾਡੀ ਨਹੀਂ ਮਿਲੀ। ਸਾਡੇ ਜਿਹੜਾ ਫਸਲ ਬੀਮਾ ਯੋਜਨਾ, ਪਿਛਲੇ ਦਿਨੀ ਤੁਸੀਂ ਦੇਖਿਆ ਵੱਡੇ ਨੁਕਸਾਨ ਹੋਏ ਨੇ, ਨਾ ਤਾਂ ਪੰਜਾਬ ਨੇ ਸਾਨੂੰ ਸਰਕਾਰ ਨੇ ਕੁਛ ਦਿੱਤਾ, ਨਾ ਸੈਂਟਰ ਸਰਕਾਰ ਨੇ ਸਾਨੂੰ ਉਹਦੇ ਵਿੱਚ ਕੋਈ ਮਦਦ ਦਿੱਤੀ ਆ। ਫਸਲ ਬੀਮਾ ਯੋਜਨਾ ਦੀ ਇੱਕ ਵੱਡੀ ਗੱਲ ਆ, ਉਹਦੀ ਸਾਡੀ ਮੰਗ ਆ। ਦੂਸਰਾ, ਜਿਹੜੀ ਕੰਡਿਆਲੀ ਤਾਰ ਆ, ਜਿਵੇਂ ਸੈਂਟਰ ਪਹਿਲਾਂ ਗੱਲਾਂ ਵੀ ਕਰਦੀ ਸੀ, ਸਾਡੇ ਨਾਲ ਵੀ ਗੱਲਾਂ ਹੋਈਆਂ, ਉਹਨੂੰ ਵੀ ਅਸੀਂ ਬਾਰਡਰ ਤੇ ਲੈ ਜਾਵਾਂਗੇ। ਤੇ ਦੂਸਰਾ, ਬੜੇ ਸਾਲਾਂ ਤੋਂ ਦਸ ਹਜ਼ਾਰ ਰੁਪਈਆ ਪ੍ਰਤੀ ਏਕੜ ਦੇ ਰਹੇ ਨੇ, ਅਸੀਂ ਮੰਗ ਕਰਦੇ ਹਾਂ ਵੀ ਤੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਦਿੱਤਾ ਜਾਵੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਬਹੁਤ ਵੱਡਾ ਜਿਹੜੀਆਂ ਅਵਾਰਾ ਡੰਗਰ ਤੇ ਅਵਾਰਾ ਕੁੱਤਿਆਂ ਦਾ ਮਸਲਾ, ਉਹਨਾਂ ਨੂੰ ਵੀ ਅਸੀਂ ਅੱਜ ਫੈਸਲਾ ਕੀਤਾ ਮੀਟਿੰਗ ਦੇ ਵਿੱਚ, ਆਉਣ ਵਾਲੇ ਦਿਨਾਂ 'ਚ ਸਾਰੇ ਪੰਜਾਬ ਦੇ ਵਿੱਚ ਵੀ ਅਸੀਂ ਜਿਹੜੇ ਅਵਾਰਾ ਡੰਗਰ ਕੁੱਤੇ, ਉਹ ਵੀ ਅਸੀਂ ਇੱਕ ਡੇਟ ਤੈਅ ਕਰਕੇ ਕਿਸਾਨ ਉਹ ਵੀ ਇਹਨਾਂ ਦੇ ਦਫ਼ਤਰਾਂ 'ਚ ਛੱਡਾਂਗੇ, ਨਹੀਂ ਤਾਂ ਇਹਨਾਂ ਦਾ ਫੌਰੀ ਤੌਰ ਤੇ ਹੱਲ ਕੀਤਾ ਜਾਵੇ। ਦੂਸਰਾ ਇੱਕ ਮਸਲਾ ਕੋਆਪਰੇਟਿਵ ਨਾਲ ਜੁੜਿਆ ਹੋਇਆ, ਉਹ ਪਿੱਛੇ ਵੀ ਅਸੀਂ ਧਰਨੇ ਦਿੱਤੇ ਆ। ਉਹ ਯੂਰੀਆ ਜਿਹੜਾ ਸਾਨੂੰ ਇੱਕ ਤਾਂ ਪੰਜਾਹ ਕਿਲੋ ਤੋਂ ਪਹਿਲਾਂ ਪੰਤਾਲੀ ਕੀਤਾ, ਚਾਲੀ ਕੀਤਾ, ਉਹਦੇ ਤੇ ਸਬਸਿਡੀ ਵੀ ਸਰਕਾਰ ਖਤਮ ਕਰਨ ਜਾ ਰਹੀ ਆ। ਦੂਸਰੀ ਸਾਡੀ ਸੁਸਾਇਟੀਆਂ 'ਚ ਲੁੱਟ ਹੁੰਦੀ ਆ। ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਸਾਨੂੰ ਨਹੀਂ ਦਿੱਤੀ ਗਈ, ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ। ਦੂਸਰਾ ਸੁਸਾਇਟੀਆਂ ਦੇ ਵਿੱਚ ਸਾਨੂੰ ਖਾਦਾਂ ਦੇ ਨਾਲ ਵੀ ਸਮਾਨ ਦਿੱਤਾ ਜਾਂਦਾ, ਉਹਦੇ ਲਈ ਵੀ ਅਸੀਂ ਪੰਜਾਬ ਸਰਕਾਰ ਨੂੰ ਵਾਰਨਿੰਗ ਦਿੰਦੇ ਆ ਵੀ ਫੌਰੀ ਤੌਰ ਤੇ ਉਹਦਾ ਪ੍ਰਬੰਧ ਕਰੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹ ਵੀ ਪਹਿਲਾਂ ਇੱਕ ਅਸੀਂ ਮੰਗ ਪੱਤਰ ਦੇਵਾਂਗੇ ਚੰਡੀਗੜ੍ਹ ਦੇ ਵਿੱਚ। ਜੇ ਸਾਡੇ ਮੰਗ ਪੱਤਰ ਤੇ ਕੋਈ ਗੌਰ ਨਹੀਂ ਕੀਤੀ ਇਹਨਾਂ ਨੇ, ਤਾਂ ਉੱਥੇ ਵੀ ਅਸੀਂ ਸਾਡੀ ਜਿਹੜੀ ਜਥੇਬੰਦੀ ਆ, ਉੱਥੇ ਵੀ ਇੱਕ ਵੱਡਾ ਧਰਨੇ ਦੇ ਰੂਪ ਦੇ ਵਿੱਚ ਉੱਥੇ ਅਸੀਂ ਜਾਵਾਂਗੇ।
ਤਾਂ ਲੱਗਦਾ ਕਿ ਸਾਰੀਆਂ ਚੀਜ਼ਾਂ ਦੇ ਉੱਤੇ ਇੰਪੈਕਟ ਹੋਊਗਾ, ਸਾਰੇ ਕਾਰੋਬਾਰ ਤੇ ਇੰਪੈਕਟ ਹੋਊਗਾ, ਸਿਰਫ ਕਿਸਾਨਾਂ ਦੇ ਅਹ, ਕਣਕ ਫਸਲਾਂ ਜਾਂ ਫਿਰ ਦੁੱਧ ਦੇ ਉੱਤੇ?
ਨਹੀਂ, ਸਾਰੀਆਂ ਚੀਜ਼ਾਂ ਤੇ ਹੀ ਪਊਗਾ। ਪਤਾ ਨਹੀਂ ਲੋਕ ਥੋੜ੍ਹੇ ਜਿਹੇ ਕਿਉਂ ਖੁਸ਼ ਨੇ। ਕੋਈ ਚੀਜ਼ ਇੱਥੇ ਸਸਤੀ ਨਹੀਂ ਹੋਣੀ ਹੈਗੀ, ਕਿਉਂਕਿ ਜੇ ਕਿਸਾਨ ਮਰਦਾ, ਜੇ ਕਿਸਾਨ ਦੀ ਇੱਥੇ ਇੱਕ ਸੌ ਪੰਤਾਲੀ ਛਿਆਲੀ ਕਰੋੜ ਆਬਾਦੀ, ਉਹਦੇ ਚੋਂ ਅੱਧੀ ਉਹ ਲਾ ਲਈਏ ਅਸੀਂ ਕਿਸਾਨ ਆ। ਅਸੀਂ ਅਨਾਜ ਪੈਦਾ ਕਰਦੇ ਆ, ਫਿਰ ਅਸੀਂ ਰੁਜ਼ਗਾਰ ਪੈਦਾ ਕਰਦੇ ਆ। ਜੇ ਕਿਸਾਨ ਹੀ ਮਰ ਗਿਆ, ਰੁਜ਼ਗਾਰ ਵੀ ਖਤਮ ਹੋ ਜੂ। ਤੇ ਉਸ ਤੋਂ ਬਾਅਦ ਕਿਸਾਨਾਂ ਦੀ ਫਸਲ ਦੇ ਨਾਲ ਜੇ ਮੰਡੀ 'ਚ ਵਿਕਦੀ ਆ ਤਾਂ ਦੁਕਾਨਦਾਰੀਆਂ ਚੱਲਦੀਆਂ ਨੇ। ਜੇ ਦੁਕਾਨਦਾਰੀਆਂ ਮੁੜ ਕੇ ਨਹੀਂ ਚੱਲਣੀਆਂ, ਜੇ ਕਿਸਾਨ ਕੋਲ ਪੈਸਾ ਹੀ ਨਾ ਹੋਇਆ, ਸਾਰਾ ਪੈਸਾ ਜਿਹੜਾ ਕਾਰਪੋਰੇਟ ਘਰਾਣਿਆਂ ਕੋਲ ਚਲੇ ਜਾਊਗਾ, ਉਹਦੇ 'ਚ ਆਮ ਲੋਕ ਵੀ ਮਰ ਮਾਰਿਆ ਜਾਊਗਾ। ਥੋੜ੍ਹੇ ਚਿਰ ਲਈ ਸਾਨੂੰ ਕੋਈ ਸਸਤੀ ਚੀਜ਼ ਉਹ ਸੁੱਟ ਦੇਣਗੇ। ਜਦ ਕਿਸਾਨ ਮਰ ਗਿਆ, ਮੰਡੀਆਂ ਖਤਮ ਹੋ ਗਈਆਂ, ਉਸ ਤੋਂ ਬਾਅਦ ਉਹ ਚੀਜ਼ਾਂ ਮਹਿੰਗੀਆਂ ਆਉਣ ਲੱਗ ਜਾਣਗੀਆਂ। ਇਸੇ ਤਰ੍ਹਾਂ ਅਸੀਂ ਉਹ ਬਿੱਲਾਂ ਦਾ ਵਿਰੋਧ ਕਰਦੇ ਹਾਂ। ਜਿਹੜਾ ਬਿਜਲੀ ਬਿੱਲ ਆ, ਬਿਜਲੀ ਬਿੱਲ ਦਾ ਵੀ ਇਹੀ ਆ ਵੀ ਥੋੜ੍ਹਾ ਉਹ ਵੀ ਕਾਰਪੋਰੇਟ ਨੂੰ ਦੇਣ ਜਾ ਰਹੇ ਆ। ਥੋੜ੍ਹਾ ਚਿਰ ਸਾਨੂੰ ਬਿਜਲੀ ਸਸਤੀ ਦੇ ਦੇਣਗੇ, ਫਿਰ ਉਹ ਬਿਜਲੀ ਵੀ ਮਹਿੰਗੀ ਮਿਲੂ। ਐਵੇਂ ਬੀਜ ਬਿੱਲ ਆ, ਬੀਜ ਬਿੱਲ ਵੀ ਸਾਡੇ ਬੀਜ ਖੋਹੇ ਜਾ ਰਹੇ ਨੇ। ਇਹ ਚੀਜ਼ਾਂ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਬਈ ਸਾਰੇ ਕਿਸਾਨ, ਸਾਰਾ ਦੇਸ਼, ਸਾਰੇ ਲੋਕ ਫਿਰ ਦੁਬਾਰਾ ਇਕੱਠੇ ਹੋ ਰਹੇ ਆ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਸ ਇਹ ਸਰਕਾਰ ਨੇ ਇਸ ਤਰ੍ਹਾਂ ਨਹੀਂ ਕੀਤਾ, ਸਾਡੀਆਂ ਮੰਗਾਂ ਤੇ ਨਾ ਗੌਰ ਕੀਤਾ, ਤਾਂ ਅਸੀਂ ਵੀਹ ਇੱਕੀ ਵਾਲਾ ਜਿਹੜਾ ਮੋਰਚਾ ਦੁਬਾਰਾ ਦੁਹਰਾਵਾਂਗੇ।
ਅੱਛਾ, ਜਿਹੜਾ ਰੋਸ ਪ੍ਰਦਰਸ਼ਨ ਐਸਕੇਐਮ ਦੀ ਕਾਲ ਹੈ ਜਾਂ ਫਿਰ ਜਥੇਬੰਦੀਆਂ ਦੀ?
ਜਿਹੜੀ ਬਾਰਾਂ ਤਰੀਕ ਦਾ ਟ੍ਰੇਡ ਜਥੇਬੰਦੀਆਂ ਦੀ ਕਾਲ ਆ, ਉਹਦੇ 'ਚ ਐਸਕੇਐਮ ਸਹਿਯੋਗ ਕਰ ਰਿਹਾ। ਉਹ ਆਪਦੇ ਕਰਨਗੇ, ਉੱਥੇ ਅਸੀਂ ਜਾ ਕੇ ਉਹਨਾਂ ਦੇ ਵਿੱਚ ਸ਼ਾਮਲ ਹੋਵਾਂਗੇ। ਜਿਹੜਾ ਬਾਈ ਤਰੀਕ ਦੀ ਆ, ਉਹ ਐਸਕੇਐਮ ਦੀ ਕਾਲ ਆ। ਉਸ ਤੋਂ ਬਾਅਦ ਫਿਰ ਅਸੀਂ ਦੁਬਾਰਾ ਐਸਕੇਐਮ ਦੀ ਮੀਟਿੰਗ ਕਰਕੇ ਇਹ ਦੇਖ ਰਹੇ ਹਾਂ ਵੀ ਕੋਈ ਸਮਝੌਤੇ ਦੀ ਡੀਲ ਬਾਹਰ ਆ ਜਾਵੇ, ਉਸ ਤੋਂ ਅਗਲਾ ਆ ਕੇ ਵੱਡਾ ਪ੍ਰੋਗਰਾਮ ਅਸੀਂ ਦੇਵਾਂਗੇ। ਮਿਲੋ ਸਰ।
ਸਰ,
ਅੱਜ ਲੁਧਿਆਣੇ ਦਫ਼ਤਰ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੀ ਮਹੀਨਾਵਾਰ ਮੀਟਿੰਗ ਹੋਈ ਆ, ਜਿਹਦੇ 'ਚ ਮੇਨ ਮੁੱਦਾ ਜਿਹੜਾ ਅੱਜ ਅਮਰੀਕਾ ਭਾਰਤ ਨਾਲ ਜਾਂ ਭਾਰਤ ਸਾਰੇ ਦੂਜਿਆਂ ਮੁਲਕਾਂ ਨਾਲ ਵਪਾਰ ਕਰਨ ਜਾ ਰਿਹਾ, ਉਹਦੇ ਸੰਬੰਧ ਦੇ ਵਿੱਚ ਖੁੱਲ੍ਹ ਕੇ ਵਿਚਾਰਾਂ ਹੋਈਆਂ। ਤੁਹਾਨੂੰ ਜਾਣਕਾਰੀ ਹੋਊਗੀ, ਪਹਿਲਾਂ ਜਿਹੜਾ ਅਮਰੀਕਾ ਨੇ ਆਪਣੇ ਤੇ ਟੈਕਸ ਲਾਇਆ ਸੀ, ਉਹ ਢਾਈ ਪਰਸੈਂਟ ਸੀ। ਢਾਈ ਪਰਸੈਂਟ ਤੋਂ ਚੱਕ ਕੇ ਉਹਨੇ ਪੰਜਾਹ ਪਰਸੈਂਟ ਮਾਰਿਆ ਵੀ ਪੰਜਾਹ ਪਰਸੈਂਟ ਲਊ ਮੈਂ ਤਾਂ ਸਾਰੀਆਂ ਚੀਜ਼ਾਂ ਤੇ। ਉਹ ਜੋ ਕਰਦਾ ਕਰਦਾ ਇਹਨਾਂ ਦੀ ਅੰਦਰ ਖਾਤੇ ਗੱਲਬਾਤ ਮੋਦੀ ਨਾਲ ਗੱਲ ਮੁੱਕੀ ਹੋਈ ਹੋਈ ਆ ਵੀ ਇੱਕ ਵਾਰੀ ਵਧਾ ਦੇ, ਮੁੜ ਕੇ ਘਟਾ ਦੇ, ਜਿਵੇਂ ਅੱਗੇ ਤੇਲ ਦਾ ਕੰਮ ਚੱਲਦਾ ਸੀਗਾ। ਫਿਰ ਇਹ ਪੱਚੀ ਪਰਸੈਂਟ ਤੇ ਆ ਗਿਆ, ਹੁਣ ਅਠਾਰਾਂ ਪਰਸੈਂਟ ਤੇ ਆ ਗਿਆ। ਅਠਾਰਾਂ ਪਰਸੈਂਟ ਤੇ ਇਹ ਵੀ ਇਹਨਾਂ ਦੀ ਡੀਲ ਹੋ ਚੁੱਕੀ ਆ, ਪਰ ਦੱਸਦੇ ਕਿਸੇ ਨੂੰ ਨਹੀਂ। ਇਹ ਇਹਨਾਂ ਦਾ ਇੱਕ ਏਜੰਡਾ ਅਡਾਨੀ ਬਡਾਨੀ ਜਾਂ ਵਪਾਰੀਆਂ ਦਾ ਜਿਹੜਾ ਆਇਆ, ਭਾਜਪਾ ਜਨਤਾ ਪਾਰਟੀ ਭਾਜਪਾ ਵਾਲਿਆਂ ਦਾ, ਵੀ ਗੱਲ ਨਹੀਂ ਕਲੀਅਰ ਕਰਨੀ ਕਿਸੇ ਨੂੰ, ਗੱਲ ਨੂੰ ਗੋਲ ਮੋਲ ਹੀ ਰੱਖੋ। ਹੁਣ ਜਿਹੜਾ ਚੱਲ ਰਿਹਾ ਇਹ ਇਹ ਆਪਣਾ ਜਿਹੜਾ ਪੰਜਾਬ ਆ ਜਾਂ ਭਾਰਤ ਆ, ਇਹਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਣ ਵਾਲਾ। ਅਸੀਂ ਬਾਨਵੇਂ ਤੋਂ ਡਬਲਿਊ ਟੀ ਓ ਦੇ ਖਿਲਾਫ ਲੱਗੇ ਹੋਏ ਲੜਾਈ ਲੜਨ ਭਾਰਤੀ ਕਿਸਾਨ ਲੱਖੋਵਾਲ ਦੀ ਅਗਵਾਈ ਦੇ ਵਿੱਚ, ਵੀ ਜਿਹੜਾ ਇਹ ਖਤਰਨਾਕ ਆ, ਇਹ ਪੰਜਾਬ ਦੇ ਕਿਸਾਨਾਂ ਲਈ, ਕਿਸਾਨ ਦੀ ਖੇਤੀਬਾੜੀ ਲਈ, ਦੁੱਧ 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 ਬਾਰੇ ਜਾਂ ਮੱਛੀਆਂ ਬਾਰੇ ਇਹ ਬਹੁਤ ਘਾਤਕ ਆ। ਅੱਜ ਜੇ ਦੁੱਧ ਦਾ ਸਿਸਟਮ ਉੱਥੋਂ ਆ ਜਾਂਦਾ ਸਾਰਾ, ਤਾਂ ਸਾਡਾ ਦੁੱਧ ਤਾਂ ਕਿਸੇ ਨੇ ਪੁੱਛਣਾ ਹੀ ਨਹੀਂ। ਪੰਜਾਬ ਦੇ ਵਿੱਚ ਪੰਜ ਲੱਖ ਮੱਝਾਂ ਘਟ ਗਈਆਂ ਨੇ ਤੇ ਵੀਹ ਲੱਖ ਗਾਈਆਂ ਘਟੀਆਂ ਨੇ, ਦੁੱਧ ਘਟ ਗਿਆ। ਤੇ ਅੱਜ ਲੋਕ ਪਨੀਰ ਜਿੰਨਾ ਮਰਜ਼ੀ ਲੈ ਲਓ, ਡੁਪਲੀਕੇਟ ਚੱਲਦਾ, ਸਾਰੀਆਂ ਸਰਕਾਰ ਦੀਆਂ ਨੀਤੀਆਂ ਨੇ। ਇਸ ਕਰਕੇ ਅਸੀਂ ਇਸ ਦੇ ਪੂਰੇ ਐਂਟੀ ਹਾਂ। ਜਿਵੇਂ ਸਾਡੇ ਐਸਕੇਐਮ ਨੇ ਪ੍ਰੋਗਰਾਮ ਦਿੱਤੇ ਨੇ, ਉਹ ਲਾਗੂ ਹੋਣਗੇ ਸਾਰੇ। ਤੇ ਫਿਰ ਜਿਹੜਾ ਅੱਜ ਦੁੱਧ ਵਿਕਦਾ, ਜਿਹੜਾ ਉਹਨਾਂ ਨੇ ਆ ਕੇ ਇੱਥੇ ਖੇਤੀ ਕਰਨੀ ਹੈ, ਬੀਜ ਪੈਦਾ ਕਰਨਾ, ਜਿਵੇਂ ਸੀਡ ਦੀ ਗੱਲ ਕੀਤੀ ਹੈ ਵੀਰ ਨੇ, ਉਹ ਜਦੋਂ ਸੀਡ ਪੈਦਾ ਹੋ ਗਿਆ, ਸਾਤੋਂ ਬਚਾਉਣਗੇ, ਉਹ ਲੈ ਲੈਣਗੇ। ਸਾਡੇ ਕਈ ਜੱਟਾਂ ਦੇ ਮਨ 'ਚ ਹੁੰਦਾ ਵੀ ਚੱਲ ਦੋ ਬੋਰੀਆਂ ਰੱਖ ਲਾਂਗੇ, ਬੀਜ ਲਾਂਗੇ, ਪਰ ਉਹ ਅਸੀਂ ਬੀਜ ਨਹੀਂ ਸਕਦੇ। ਸਾਨੂੰ ਪੁੱਛਣਗੇ ਵੀ ਕਿੱਥੋਂ ਬੀਜ ਲਿਆਂਦਾ, ਉਹਨੂੰ ਜੇਲ੍ਹ ਜਾਣੀ ਪਊ। ਇਸ ਤਰ੍ਹਾਂ ਦੀਆਂ ਜਿਹੜੀਆਂ ਮਾਰੂ ਨੀਤੀਆਂ ਨੇ, ਅਮਰੀਕਾ ਹੁਣ ਅੱਜ ਸਾਰੇ ਲੜਾਈ ਦੇ ਯੁੱਗ 'ਚ ਤਿਆਰ ਹੋਇਆ ਫਿਰਦਾ ਵੀ ਮੈਂ ਲੜਾਈ ਨਾ ਆ ਕੇ, ਜਿਵੇਂ ਦੋ ਮੁਲਕਾਂ ਦੇ ਉੱਥੇ ਗਵਰਨਰ ਹੀ ਚੱਕ ਲਿਆਂਦੇ। ਇਸ ਕਰਕੇ ਇਹ ਜਿਹੜਾ ਨੀਤੀ ਹੈ ਇਹਦੀ ਇਹਦੀ ਬਹੁਤ ਮਾੜੀ ਆ, ਘਾਤਕ ਆ।
ਅਹ ਜਿਸ ਤਰ੍ਹਾਂ ਕਿਹਾ ਗਿਆ ਕਿ ਪੱਕੇ ਮੋਰਚੇ ਦਾ ਜਿਹੜਾ ਐਲਾਨ ਕੀਤਾ ਜਾ ਸਕਦਾ, ਲੱਗਦਾ ਕਿ ਕਿਸਾਨ ਜਿਹੜੇ ਨੇ ਮੁੜ ਤੋਂ ਇੱਕ ਹੋਣਗੇ? ਕਿਉਂਕਿ ਦੇਖਿਆ ਕਿਸਾਨਾਂ ਦੀ ਜਿਹੜੀ ਆ ਆਪਸ ਦੇ ਵਿੱਚ ਜਥੇਬੰਦੀਆਂ ਦੇ ਵਿੱਚ ਪਾੜ ਜਿਹੜਾ।
ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਅੰਮ੍ਰਿਤਸਰ ਅਸੀਂ ਜਾ ਕੇ ਅਰਦਾਸ ਕਰਕੇ ਅਸੀਂ ਉੱਥੇ ਇਹ ਗੱਲ ਕਰਕੇ ਆਏ ਹਾਂ ਵੀ ਅਸੀਂ ਤਿਆਰੀ ਕਰ ਰਹੇ ਹਾਂ, ਜਿਹੜੀਆਂ ਸਾਡੇ ਤੇ ਮੁਸੀਬਤਾਂ ਆਉਣ ਵਾਲੀਆਂ ਨੇ। ਜਿਵੇਂ ਅਸੀਂ ਤਾਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮੰਗਦੇ ਹਾਂ, ਸਾਨੂੰ ਤਾਂ ਪੂਰਾ ਭਾਅ ਨਹੀਂ ਮਿਲਣਾ, ਸਾਨੂੰ ਤਾਂ ਭਾਅ ਘੱਟ ਮਿਲਣਾ। ਇਸ ਕਰਕੇ ਜਿਹੜਾ ਇਹ ਸਿਸਟਮ ਆ ਨਾ, ਇਹ ਠੀਕ ਨਹੀਂ ਰਹਿਣਾ ਇਹਨਾਂ ਦਾ। ਜਿਹੜਾ ਤੁਸੀਂ ਪੁੱਛਿਆ ਨਾ ਮੈਨੂੰ ਸਵਾਲ ਬਈ ਇਹ ਵੀ ਉਸ ਤਰ੍ਹਾਂ ਹੀ ਲੱਗੂਗਾ। ਹੋਰ ਸਵਾਲ ਕਰੋ।
ਸਰ, ਥੋੜਾ ਕਿਸਾਨਾਂ ਦੇ
ਹਾਂਜੀ।
ਦੱਸਤਾ ਬਠਿੰਡਾ 'ਚ ਲਾਠੀ ਚਾਰਜ ਨਹੀਂ ਕੀਤੀ।
ਹਾਂ, ਜਿਹੜੀ ਬਠਿੰਡੇ ਲਾਠੀ ਚਾਰਜ ਹੋਈ ਆ, ਜਿੱਥੇ ਵੀ ਕਿਸਾਨਾਂ ਦੇ ਲਾਠੀ ਚਾਰਜ ਹੋਇਆ, ਅਸੀਂ ਬਹੁਤ ਸਖਤ ਨਿੰਦਿਆ ਕਰਦੇ ਹਾਂ ਔਰ ਉਹ ਕਿਸਾਨਾਂ ਨੂੰ ਛੱਡਣਾ ਚਾਹੀਦਾ, ਉਹਨਾਂ ਦੇ ਕੇਸ ਵਾਪਸ ਲੈਣੇ ਚਾਹੀਦੇ ਆ। ਇਸ ਕਰਕੇ ਅਸੀਂ ਸਾਰੇ ਜੋ ਲਾਠੀ ਚਾਰਜ ਕਰਦੇ ਆ, ਹਰੇਕ ਨੂੰ, ਪੰਜਾਬ ਸਰਕਾਰ ਨੂੰ ਅਸੀਂ ਅਲਟੀਮੇਟ ਦਿੰਦੇ ਆ ਵੀ ਇਹ ਪਹਿਲਾਂ ਕਹਿੰਦੇ ਸੀ ਅਸੀਂ ਪੰਜਾਂ ਮਿੰਟਾਂ 'ਚ ਐਸਕੇਐਮ ਆਪਣੀ ਤੁਹਾਨੂੰ ਪ੍ਰਾਈਜ਼ ਦੇ ਦਾਂਗੇ, ਤੇ ਹੁਣ ਉਹ ਪੰਜ ਮਿੰਟ ਕਿੱਥੇ ਗਏ? ਕੁਝ ਵੀ ਨਹੀਂ ਦਿੰਦਾ। ਇਸ ਕਰਕੇ ਪਹਿਲਾਂ ਵਾਅਦੇ ਕੀਤੇ ਸੀ, ਜਿੰਨੇ ਵੀ ਵਾਅਦੇ ਕੀਤੇ ਸੀ ਉਹਨਾਂ ਨੇ, ਸਾਰੇ ਝੂਠੇ ਨਿਕਲੇ, ਕੋਈ ਵਾਅਦਾ ਨਹੀਂ ਪੂਰਾ ਕੀਤਾ, ਨਾ ਸੌ ਰੁਪਈਆ ਦਿੱਤਾ। ਹੁਣ ਆਹ ਦਸ ਲੱਖ ਦਾ ਦੇ ਦਾ, ਦਸ ਲੱਖ ਤੋਂ ਕਿਹਨੂੰ ਬੀਮਾ ਦੇਣਾ? ਅਖਬਾਰਾਂ 'ਚ ਵੀ ਆਈ ਜਾਂਦਾ ਵੀ ਐਵੇਂ ਝੂਠ ਬੋਲੀ ਜਾਂਦਾ ਇਹ ਤਾਂ। ਇਹ ਦਸ ਲੱਖ ਕਿੰਨੀ ਕਿੰਨੀ ਜਨਤਾ ਫਿਰਦੀ ਆ? ਪੈਸਾ ਤਾਂ ਇੱਕ ਹਜ਼ਾਰ ਕਰੋੜ ਤਾਂ ਹੋਰ ਲੋਨ ਲੈ ਲਿਆ ਨੇ, ਹਲੇ ਹੋਰ ਲੈ ਲੈਣਾ। ਇਸ ਕਰਕੇ ਅਸੀਂ ਇਹਨੂੰ ਸਰਕਾਰ ਨੂੰ ਇਹ ਹੁਣ ਥੋੜ੍ਹੇ ਜਿਹਾ ਸਮਾਂ ਰਹਿੰਦਾ, ਪਰ ਦੂਸਰੇ ਲੋਕਾਂ ਨੂੰ ਪਾਉਂਦੀ ਆ ਵੋਟਾਂ ਲੈਣ ਦੀ ਖਾਤਰ।